ਹੈਲੋ, ਹਾਂ ਬਾਈ ਜੀ। ਹਾਂ ਹਾਂ, ਕੋਈ ਗੱਲ ਨਹੀਂ, ਕਰਦੇ ਹਾਂ ਆਪਾਂ ਗੱਲ। ਮੈਂ ਆਹ ਰੰਗ ਮੰਗਾਇਆ ਸੀ, ਇਹਦਾ ਬਾਈ ਦਾ ਮੈਂ ਕਰਦਾ ਹਿਸਾਬ ਕਿਤਾਬ, ਫੇਰ ਕਰਦਾ ਮੈਂ ਗੱਲ। ਹਾਂ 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 ਬਾਈ ਜੀ।
ਲਓ ਜੀ, ਆਹ ਦੇਖੋ ਜੀ, ਪੰਜ ਬੋਰੀਆਂ ਤਾਂ ਜੀ ਆਪਣੀਆਂ ਰੰਗ ਦੀਆਂ ਨੇ ਜੀ ਬਾਲਟੀਆਂ, ਤੇ ਪੰਜ ਬੋਰੀਆਂ ਆਹ ਬਾਲ ਪੱਟੀ ਦੀਆਂ ਨੇ, ਬਾਕੀ ਹੋਰ ਸਮਾਨ ਹੈ ਜੀ।
ਹੂੰ,
ਆਹ ਬਿੱਲ ਦੇਖ ਲਓ।
ਠੀਕ ਹੈ। ਅੱਛਾ, ਤੇਰਾ ਕੀ ਕੁਛ ਬਣਦਾ ਹੈ?
ਮੇਰਾ ਤਿੰਨ ਸੌ ਰੁਪਈਏ ਬਣਦਾ ਜੀ।
ਤਿੰਨ ਸੌ ਰੁਪਈਆ?
ਹਾਂਜੀ ਹਾਂਜੀ।
ਉਹ ਯਾਰ, ਦੋ ਸੌ ਰੁਪਈਆ ਤਾਂ ਲੈਂਦੇ ਨੇ।
ਕਾਹਨੂੰ ਜੀ, ਮੈਂ ਤਾਂ ਪਹਿਲੀ ਬਹੁਤ ਘੱਟ ਮੰਗੇ ਨੇ ਜੀ।
ਓਏ ਅੱਗੇ ਸਮਾਨ ਮੰਗਾਉਨੇ ਆ, ਦੋ ਸੌ ਰੁਪਈਆ ਲੈ ਕੇ ਜਾਂਦੇ ਨੇ ਸਾਰੇ।
ਮੈਂ ਮੈਂ ਤਾਂ ਜੀ ਪਹਿਲੀ ਬਹੁਤ ਘੱਟ ਮੰਗਿਆ ਜੀ।
ਹੂੰ
ਦੇਖੋ ਜੀ, ਉੱਥੋਂ ਪਹਿਲਾਂ ਸਮਾਨ ਲੱਦ ਕੇ ਲੈ ਕੇ ਆਏ ਜੀ, ਫਿਰ ਅੰਦਰ ਲਾਉਣੇ ਵੀ ਆ ਜੀ, ਬਾਕੀ ਇਹਦਾ ਤੇਲ ਪਾਣੀ ਖਰਚਾ ਜੀ।
ਹੂੰ
ਹੁਣ ਕਿੰਨਾ ਮਹਿੰਗਾਈ ਹੋਈ ਪਈ ਹੈ, ਤੇਲ ਪਾਣੀ ਦੇਖ ਲਓ ਕਿੰਨਾ ਮਹਿੰਗਾ ਹੋਇਆ ਪਿਆ ਜੀ। ਉਹ ਵੀਹ ਪੰਜਾਹ ਰੁਪਏ ਬਚਣਗੇ, ਉਹੀ ਜਵਾਕਾਂ ਵਾਸਤੇ ਰਾਸ਼ਨ ਲੈ ਜਾਂਗੇ ਜੀ।
ਉਹ ਦੋ ਦੋ ਸੌ ਠੀਕ ਹੈ।
ਕਾਹਨੂੰ, ਠੀਕ ਹੈ ਜੀ।
ਫੜ ਤੂੰ ਢਾਈ ਸੌ ਕੱਟ ਲੈ, ਠੀਕ ਹੈ ਹੁਣ।
ਬਚਣਾ ਨਹੀਂ ਕੁਛ, ਮੇਰੇ ਕੋਲ ਪੱਲੇ ਨਹੀਂ ਪੈਣਾ ਜੀ। ਮੈਂ ਉਹੀ ਤਾਂ ਇਹੀ ਪੰਜਾਹ ਰੁਪਏ ਬਚਣੇ ਨੇ ਜੀ, ਉਹੀ
ਉਹ ਯਾਰ, ਆਹੀ ਤੁਸੀਂ ਜਿੱਦ ਕਰਦੇ ਹੁੰਦੇ ਹੋ।
ਉਹ ਕਿਵੇਂ ਲੱਖੇ ਬਈ?
ਸੱਚੀ ਗੱਲ ਹੈ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਕਾਹਦਾ ਰੌਲਾ ਜਿਹਾ ਪਾ ਰੱਖਿਆ?
ਓਏ ਬਸ ਠੀਕ ਹੈ, ਅੱਜ ਲੇਬਰ ਡੇ ਹੈ।
ਅੱਛਾ।
ਮੈਂ ਸਮਾਨ ਮੰਗਾਇਆ ਸੀ, ਛੁੱਟੀ ਸੀ ਅੱਜ।
ਅੱਛਾ, ਤਾਂ ਹੀ ਘਰੇ ਫਿਰਦਾ।
ਹਾਂ, ਓਏ ਤਿੰਨ ਸੌ ਮੰਗੀ ਜਾਂਦਾ ਹੈ, ਮੈਂ ਢਾਈ ਸੌ ਦਿੰਨਾ, ਫੜਦੇ ਨਹੀਂ ਹੈਗਾ। ਲੈ ਫੜ।
ਉਹੀ ਪੰਜਾਹ ਰੁਪਏ ਬਚਣੇ ਜੀ। ਹੁਣ ਤੈਨੂੰ ਮਾੜਾ ਜਿਹਾ ਕੁਛ ਤੁਸੀਂ ਆਪ ਸਿਆਣੇ ਜੀ, ਹੈ ਨਾ ਜੀ।
ਸਮਾਨ ਕਿੰਨੇ ਕੁ ਦਾ ਮੰਗਾਇਆ ਤੀ?
ਉਹ ਸਮਾਨ ਤਾਂ ਆਹੀ ਹੋਊ ਚਾਲੀ ਪੰਜਾਹ ਹਜ਼ਾਰ ਦਾ, ਰੰਗ ਕਰਨਾ ਆਪਾਂ ਘਰੇ।
ਉਹ ਲੱਖੇ ਬਈ, ਜਦੋਂ ਆਪਾਂ ਚਾਲੀ ਪੰਜਾਹ ਹਜ਼ਾਰ ਦਾ ਸਮਾਨ ਖਰੀਦਿਆ ਤੀ, ਆਪਾਂ ਸੇਠਾਂ ਨੂੰ ਕਿਹਾ ਤੀ ਵੀ ਘੱਟ ਵੱਧ ਕਰ ਲਓ।
ਹੂੰ ਹੂੰ ਉਹ ਯਾਰ, ਉਹ ਕਿੱਥੋਂ ਕਰਦੇ ਨੇ? ਉਹ ਕੰਪਨੀ ਦਾ ਸਮਾਨ ਹੁੰਦਾ, ਉੱਪਰ ਰੇਟ ਲਿਖਿਆ ਹੁੰਦਾ ਹੈ। ਉਹ ਤਾਂ ਜੇ ਲਿਖੇ ਹੋਏ ਨੇ ਹਜ਼ਾਰ ਦਾ ਤਾਂ ਹਜ਼ਾਰ ਦੀ ਦਿੰਦੇ ਨੇ ਆਪਾਂ ਨੂੰ।
ਜਦ ਲੱਖੇ ਬਾਈ ਆਪਾਂ ਉਹਨਾਂ ਨਾਲ ਨੀ ਨਾ ਮੋਲ ਤੋਲ ਕਰਦੇ, ਆਪਾਂ ਨੂੰ ਯਕੀਨ ਹੈ, ਵਿਸ਼ਵਾਸ ਹੈ ਵੀ ਹਾਂ ਇੰਨੇ ਕੁ ਦਾ ਹੈਗਾ, ਫਿਰ ਆਪਾਂ ਗਰੀਬਾਂ ਬਾਰੇ ਕਾਹਨੂੰ ਧੱਕਾ ਕਰਦੇ?
ਹੂੰ ਹੂੰ ਹੂੰ
ਨਾਲੇ ਤੂੰ ਆਪਦੇ ਮੂੰਹ ਹੀ ਕਹੀ ਜਾਂਦਾ ਵੀ ਅੱਜ ਮਜ਼ਦੂਰ ਦਿਵਸ ਹੈ। ਅੱਜ ਮਜ਼ਦੂਰ ਦਿਵਸ ਤੇ ਤਾਂ ਇਹਨਾਂ ਦੀ ਕਦਰ ਕਰਨੀ ਚਾਹੀਦੀ ਆਪਾਂ ਨੂੰ। ਸਰਕਾਰਾਂ ਤਾਂ ਨਹੀਂ ਕਦਰ ਕਰਦੀਆਂ, ਆਪਾਂ ਤਾਂ ਇਹਨਾਂ ਦੀ ਕਦਰ ਕਰ ਲਈਏ। ਤੂੰ ਇਹਨੂੰ ਤਿੰਨ ਸੌ ਰੁਪਈਆ ਦੇ।
ਚੱਲ ਜਿਵੇਂ ਤੂੰ ਪਾਲ ਬਾਈ ਕਹਿਣਾ ਹੈ, ਤੇਰੀ ਮਰਜ਼ੀ ਹੈ, ਲੈ ਤਿੰਨ ਸੌ ਦੇ ਦੇ।
ਲੈ ਵੀ ਤਿੰਨ ਸੌ ਰੁਪਈਆ ਕਰ।
ਧੰਨਵਾਦ ਜੀ।
ਚਾਹ ਪਾਣੀ ਦੱਸ।
ਨਾ ਜੀ, ਬਸ ਬਹੁਤ ਧੰਨਵਾਦ।
ਹਾਂ, ਇੱਕ ਮੈਨੂੰ ਬਾਈ ਕਹਿੰਦੇ ਮਜ਼ਦੂਰ ਤੋਂ ਮਜ਼ਦੂਰੀ ਕਰਾ ਕੇ ਉਹ ਤੋਂ ਮਿੰਨਤਾਂ ਨਹੀਂ ਕਰਾਉਣੀਆਂ ਚਾਹੀਦੀਆਂ।
ਹੂੰ।
ਨਾਲੇ ਮੇਰੀ ਗੱਲ ਸੁਣ, ਸਿਆਣੇ ਕਹਿੰਦੇ ਨੇ, ਕਹਿੰਦੇ ਮਜ਼ਦੂਰ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਪਹਿਲਾਂ ਉਹਨੂੰ ਮਜ਼ਦੂਰੀ ਮਿਲਣੀ ਚਾਹੀਦੀ ਹੈ।
ਹੂੰ
ਨਾਲੇ ਆਹ ਆਪਣੀਆਂ ਸਰਕਾਰਾਂ ਸਰਕਾਰਾਂ ਤਾਂ ਮਜ਼ਦੂਰਾਂ ਬਾਰੇ ਨਹੀਂ ਸੋਚਦੀਆਂ, ਪਰ ਆਪਾਂ ਨੂੰ ਉਹਨਾਂ ਦੇ ਬਣਦੇ ਹੱਕ ਦੇਣੇ ਚਾਹੀਦੇ ਨੇ।
ਇਹ ਤਾਂ ਗੱਲ ਤੇਰੀ ਪਾਲ ਬਾਈ ਠੀਕ ਹੈ।
ਹਾਂ।
ਆ ਜਾ ਫਿਰ, ਚਾਹ ਪੀਨੇ ਆਪਾਂ।
ਨਾ ਨਾ, ਬਸ ਕਿਸੇ ਦਿਨ ਫੇਰ ਸਹੀ ਬਈ। ਹਾਂ, ਚੰਗਾ ਬਈ।
ਚੱਲ ਠੀਕ ਹੈ।